ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਆਪਣਾ ਖੂਬਸੂਰਤ ਨੁਕਰਾ ਵਛੇਰਾ ਆਜ਼ਿਮ। ਆਜ਼ਿਮ ਤੋਂ ਅੱਜ ਇੱਕ ਮੋਗੇ ਸਾਈਡ ਤੋਂ ਘੋੜੀ ਮੇਟ ਹੋਣ ਆਈ ਆ। ਭਰਾ ਹੁਣੀ ਆਪਣੇ ਕੋਲ ਖੜ੍ਹੇ ਆ, ਆਓ ਆਪਾਂ ਗੱਲਬਾਤ ਕਰਦੇ ਆ, ਪੁੱਛਦੇ ਆ ਕਿ ਇੰਨੀ ਦੂਰ ਉਹ ਆਜ਼ਿਮ ਕੋਲ ਆਏ ਸਪੈਸ਼ਲ, ਉਹਨਾਂ ਨੂੰ ਆਜ਼ਿਮ 'ਚ ਕੀ ਲੱਗਾ। ਆ ਜਾਓ ਬਾਈ ਲਾਗੇ, ਮਾੜਾ ਜਿਹਾ ਘੋੜੇ ਬਾਰੇ ਗੱਲਬਾਤ ਕਰੀਏ। ਹੋਰ ਕੀ ਹਾਲ ਹੈ ਜੀ, ਠੀਕ ਹੋ?
ਵਧੀਆ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਤੇ ਕਿਹੜੇ ਪਿੰਡੋਂ ਆਏ ਬਾਈ?
ਆਪਣਾ ਪਿੰਡ ਜੀ ਧਰਮਕੋਟ ਲਾਗੇ ਕੜਿਆਲ ਪਿੰਡ ਆ ਜੀ।
ਮੋਗਾ ਏਰੀਆ।
ਮੋਗਾ ਏਰੀਆ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਤੇ ਤੁਸੀਂ ਆਜ਼ਿਮ ਕੋਲ ਅੱਜ ਆਪਣੀ ਬਸ਼ੇਰੀ ਲੈ ਆਏ ਜੀ, ਦੋ ਦੰਦ ਬਸ਼ੇਰੀ ਆ ਤੁਹਾਡੇ ਕੋਲ।
ਹਾਂਜੀ ਹਾਂਜੀ ਬਾਈ।
ਤੁਸੀਂ ਮੇਟ ਕਰਨ ਲਿਆਏ ਆ, ਤਾਂ ਤੁਹਾਨੂੰ ਕਿਵੇਂ ਆਜ਼ਿਮ ਦਾ ਲੱਗਾ ਧਿਆਨ ਵੀ ਇੱਥੋਂ ਕਰਾਉਣੀ ਹੈ?
ਬਹੁਤ ਬਹੁਤ ਬਾਈ ਜੀ, ਰੂਹ ਖੁਸ਼ ਹੋ ਗਈ ਦੇਖ ਕੇ। ਜਿੰਨਾ ਅਸੀਂ ਵੀਡੀਓ ਤੁਹਾਡੀ ਤੇ ਦੇਖਿਆ ਸੀਗਾ, ਉਦੋਂ 21 ਮਿਲਿਆ ਸਾਨੂੰ, 19 ਨਹੀਂ ਲੱਗਾ।
ਹਾਂਜੀ।
ਬਹੁਤ ਜ਼ਿਆਦਾ ਰੂਹ ਵੀਡੀਓ ਦੇਖੀ ਸੀ, ਸਾਡੇ ਜੰਮਦੇ ਬੱਚੇ ਦੀਆਂ ਵੀਡੀਓ ਲੈ ਕੇ ਹੁਣ ਤੱਕ ਦੇਖੀਆਂ ਹੀ ਆ ਸਾਰੀਆਂ।
ਅੱਛਾ, ਵੀਡੀਓ 'ਚ ਦੇਖਿਆ ਸੀ। ਜਦੋਂ ਦਾ ਆਜ਼ੀਮ ਘੋੜਾ ਸਾਡੇ ਘਰੇ ਜੰਮਿਆ ਹੈ, ਪਹਿਲੇ ਦਿਨ ਤੋਂ ਤੁਸੀਂ ਦੇਖਦੇ ਹੋ?
ਹਾਂਜੀ ਹਾਂਜੀ ਬਾਈ, ਉਦੋਂ ਤੋਂ ਹੀ ਫੈਨ ਆ, ਉਦੋਂ ਤੋਂ ਹੀ ਫੈਨ ਆ ਬਾਈ ਜੀ। ਜਦੋਂ ਪੇਟ 'ਚ ਸੀ ਘੋੜੀ ਦੇ, ਉਦੋਂ ਤੋਂ ਹੀ ਫੈਨ ਆ ਅਸੀਂ।
ਹਾਂ
ਤੇ ਆ ਕੇ ਅਸੀਂ ਦੇਖ ਕੇ ਗਏ, ਪਹਿਲਾਂ ਆਪਣੀ ਤਸੱਲੀ ਕਰਕੇ ਗਏ ਆ।
ਹਾਂ।
ਵੀਡੀਓ ਨਾਲੋਂ ਜ਼ਿਆਦਾ ਵਧੀਆ ਦਿਖਿਆ ਸਾਨੂੰ,
ਅੱਛਾ, ਲਾਈਵ ਤੁਹਾਨੂੰ ਜ਼ਿਆਦਾ ਚੰਗਾ ਲੱਗਾ।
ਜ਼ਿਆਦਾ ਚੰਗਾ ਦਿਖਿਆ ਬਈ, ਬਹੁਤ ਵਧੀਆ ਦਿਖਿਆ, 100%, 101% ਬਹੁਤ ਵਧੀਆ।
ਤੇ ਅੱਜ ਤੁਹਾਡੀ ਵਛੇਰੀ ਹੈ, ਮੇਟ ਹੋ ਗਈ ਹੈ। ਇਹ ਦੋ ਦੰਦ ਵਛੇਰੀ ਲੈ ਆਏ ਹਨਾ, ਪਹਿਲੀ ਵਾਰ ਮਿਲੀ ਹੈ।
ਹਾਂਜੀ, ਹੋ ਗਈ ਹੈ ਦੋ ਦੰਦ ਵਛੇਰੀ। ਹਾਂਜੀ ਬਾਈ, ਪਹਿਲੀ ਵਾਰੀ ਮਿਲੀ ਆ। ਹਾਂਜੀ ਬਾਈ, ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ।
ਤੇ ਕਿਵੇਂ ਵਧੀਆ ਮੀਟਿੰਗ ਹੋ ਗਈ?
ਤੁਹਾਡਾ ਰਿਸਪੌਂਸ, ਤੁਹਾਡਾ ਵੀ ਬਹੁਤ ਧੰਨਵਾਦ ਬਾਈ, ਤੁਹਾਡੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ, ਤੁਸੀਂ ਸਾਥ ਦਿੱਤਾ ਸਾਡਾ ਬਹੁਤ ਤੇ ਬਹੁਤ ਕਹਿ ਲਓ ਵੀ।
ਚਲੋ ਜੀ, ਵਛੇਰਾ ਵੀ ਪੂਰਾ ਪਸੰਦ ਆਇਆ। ਚਲੋ ਜੀ ਬਾਈ, ਕੀ ਨਾਂ ਸੀ ਆਪਣਾ?
ਮੇਰਾ ਲਵਦੀਪ ਬਾਈ, ਲਵਦੀਪ।
ਲਵਦੀਪ ਬਾਈ ਆਇਆ ਜੀ ਕੜਿਆਲ ਮੋਗੇ ਏਰੀਏ ਤੋਂ ਆਪਣੇ ਅਜ਼ੀਮ ਤੋਂ ਘੋੜੀ ਮਿਲਾਉਣ। ਇਹਨਾਂ ਨੂੰ ਬਹੁਤ ਚੰਗਾ ਲੱਗਾ ਅਜ਼ੀਮ, ਇਹਨਾਂ ਵੀਡੀਓ ਵੀ ਦੇਖੀਆਂ, ਕਹਿੰਦੇ ਪਹਿਲੇ ਦਿਨ ਤੋਂ ਸਾਡੇ ਪੇਜ ਨਾਲ ਜੁੜੇ ਆ।
Thank you ਬਾਈ, ਬਹੁਤ ਹਾਂਜੀ, ਤੁਹਾਡਾ ਵੀ ਬਹੁਤ ਬਹੁਤ thank you ਬਾਈ ਜੀ।
ਚਲੋ ਬਾਈ ਦਾ ਵੀ ਧੰਨਵਾਦ ਕਰਦੇ ਆ ਜੀ, ਉਹਨਾਂ ਨੇ ਆਜ਼ੀਮ ਨੂੰ ਚੁਣਿਆ।
ਹਾਂ, thank you ਬਾਈ।
ਚੰਗਾ ਜੀ ਬਾਈ।